ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome back to my channel. ਤੇ ਲਓ ਜੀ, ਇੱਕ ਵਲੌਗ ਨਾਲ ਆਪਾਂ ਫੇਰ ਤੁਹਾਡੇ ਨਾਲ ਸਵਾਗਤ ਹੈ। ਤੇ ਬਾਬਿਓ, ਕੰਮ ਕੁਮ ਕਰ ਲਿਆ ਸੀ ਆਪਾਂ ਤੇ ਘੜੀ ਫੇਰ ਸੌਂ ਗਏ ਸੀਗੇ। ਤੇ ਆਪਾਂ ਨੂੰ ਆ ਗਈ ਚਾਹ। ਚਾਹ ਹੀ ਆ, ਭੁਜੀਆ, ਵਿੱਚ ਕੀ ਹੋਵੇ, ਵਿੱਚ ਹੈਗੀ ਪਿੰਨੀ ਤੇ ਨਾਲ ਹੈ ਕੋਕੋਨਟ ਵਾਲੇ ਬਿਸਕੁਟ। ਤੇ ਆ ਪਈ ਚਾਹ ਜੱਟਾਂ ਦੀ, ਠੀਕ ਆ। ਤੇ ਗੁਰੂ ਆਪਾਂ ਬਸ ਘੰਟਾ ਕੁ ਹੋਰ ਵੇਟ ਕਰਨੀ, ਫੇਰ ਮੁੰਡੇ ਦਾ ਫੋਨ ਆਇਆ, ਫਿਰ ਆਪਾਂ ਚੜਾਉਣੇ ਪਤੰਗ। ਪਤੰਗ ਲੈ ਕੇ ਆਉਣੇ ਆਪਾਂ, ਫਿਰ ਚੜਾਉਣੇ, ਨਾਲ ਤੁਹਾਨੂੰ ਦਿਖਾਉਣੇ ਗੱਟੂ ਕਿਹੜਾ ਲਿਆਂਦਾ ਵਾ। ਤੇ ਚਲੋ ਤੁਹਾਨੂੰ ਉਦੋਂ ਮਿਲਦੇ ਆ ਜਦੋਂ ਆਪਾਂ ਪਤੰਗ ਚੜਾਉਣੇ ਆ। ਤੇ ਨਾਲੇ ਬਾਬੇ ਇੱਕ ਗੱਲ ਹੋਰ ਯਾਰ, ਤੁਸੀਂ ਬਹੁਤ ਹੀ ਘੱਟ ਕਰਤਾ ਸਪੋਰਟ ਦੇਣਾ। ਜਿੱਦਾਂ ਮੀਨਸ ਮਸਾਂ ਕਿਤੇ ਆਪਣੇ ਇੱਕ ਸਬਸਕ੍ਰਾਈਬਰ ਵਧਿਆ ਵਾ, 118 ਤੇ 119 ਹੋਏ ਆ। ਮੈਂ ਤੁਹਾਨੂੰ ਕਿਹਾ ਸੀਗਾ ਕਿ ਆਪਾਂ 120 ਕਰਨੇ ਆ ਜਨਵਰੀ ਦੇ ਵਿੱਚ ਵਿੱਚ, ਆਪਾਂ ਲੋਹੜੀ ਤੋਂ ਪਹਿਲਾਂ ਕਰਨੇ ਆ, 120 ਸਬਸਕ੍ਰਾਈਬਰ ਕਰਨੇ ਆ। ਤਾਂ ਇੱਕ ਦਿਨ ਰਹਿ ਗਿਆ ਐਤਵਾਰ, ਸੋਮਵਾਰ ਦੀ ਲੋਹੜੀ ਆ ਮੇਰੇ ਭਰਾ, ਸ਼ਨੀ ਐਤਵਾਰ ਖਿੱਚ ਕੇ ਰੱਖ ਦਿਓ ਕੰਮ, ਕਰ ਦਿਓ ਸਬਸਕ੍ਰਾਈਬ, ਫੇਰ ਪਤਾ ਲੱਗ ਜੇ ਕਿ ਹੈਗੀ ਸਾਡੇ ਨਾਲ ਵੀ ਜਨਤਾ ਜੁੜੀ ਆ। ਤੇ ਚਲੋ ਠੀਕ ਆ ਬਾਬੇ, ਜਦੋਂ ਪਤੰਗ ਚੜਾਉਣਾ ਨਾ, ਫਿਰ ਤੁਹਾਨੂੰ ਉਦੋਂ ਮਿਲਦੇ ਕੋਠੇ ਤੇ ਜਾ ਕੇ। ਆ ਰੌਕਸੀ, ਹਾਏ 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 ਹਾਏ, ਦੋ ਕੁ ਦਿਨ ਮੈਸੀ ਇੰਨਾ ਕੀਤਾ, ਹਾਏ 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 ਹਾਏ, ਮੈਸੀ ਦੋ ਦਿਨ ਇੰਨਾ ਕੀਤਾ, ਹਾਏ ਹਾਏ। ਆ ਦੇਖੋ, ਚੱਲ ਆ ਥੱਲੋਂ ਲੈ ਕੇ ਆਉਂਦੇ ਦੂਜੇ ਪਰੇ, ਚੱਲ ਆ ਪਰੇ ਦੇਖ ਲੈ ਕੇ ਆਉਂਦੇ, ਨਾਲ ਜਨਤਾ ਨੂੰ ਦਿਖਾਉਂਦੇ ਆ।
ਮੈਂ ਸੈੱਟ ਬਣਾਏ ਹੋਏ ਕੱਲੇ ਕੱਲੇ ਪਤੰਗ ਦੇ।
ਸੈੱਟ ਖਿਲਾਰ ਕੇ ਰੱਖਣੇ ਸੀ, ਥੱਲੇ ਲੰਮਾ ਪਾ ਦੇਣੇ ਸੀ ਸਾਰੇ।
ਹਾਂ, ਖਿਲਾਰੇ ਪਏ ਮੈਂ ਉਹ ਗੜਨੀ ਨਾ। ਹਾਂ। ਸੈੱਟ ਬਣਾਣੇ ਸੀ ਤਾਂ ਫਿਰ।
ਇਹ ਕੌਣ ਚੜਾਉਂਦਾ ਹੁੰਦਾ ਸਾਹਮਣੇ ਕਮਰੇ 'ਚ? ਵੇਅਰ is ਪਤੰਗਸ?
ਲਾਈਕ ਇਸ ਲੋਡ ਹੈ।
ਸਹੀ ਆ।
ਪਾਕਿਸਤਾਨੀ ਨਹੀਂ ਆ।
ਪਾਕਿਸਤਾਨੀ ਕਿਹੜਾ ਹੈ?
ਦੋ ਆ। ਇੱਕ ਆ ਵਾ।
ਹਾਂ।
ਇੱਕ ਆ ਵਾ।
ਇੱਕ ਆਹ ਕੱਢ, ਚਿੱਟਾ ਜਿਹਾ ਲੈ ਲਾ।
ਆਹ?
ਹਾਂ, ਆਹ ਜਿਹਾ, ਜਿਹੜਾ ਮਰਜ਼ੀ ਲੈ ਲਾ ਦੋਨਾਂ, ਜਿਹੜਾ ਪਸੰਦ ਆ।
ਮੈਨੂੰ ਆਹ ਵਾਲਾ ਬਹੁਤ ਪਸੰਦ ਆ। ਆਹ ਵਾਲਾ ਜਿਹੜਾ, ਆਹ ਵਾਲਾ।
ਆਹ ਲੈ ਕੇ ਜਾ ਇੱਕ।
ਹਾਂ। ਆਹ ਵਾਲਾ ਸੋਹਣਾ, ਆਹ ਨਹੀਂ ਸੋਹਣਾ? ਇਹ ਲੋਹੜੀ ਤੇ ਚੜਾਉਣ ਨੂੰ ਰੱਖਿਆ ਵਾ। ਬਾਕੀ ਸਾਰਾ ਮਾਲ ਆਪਣਾ ਹੀ। ਇਹ ਕੰਨ ਨਿੱਕੀਆਂ ਪਰੀਆਂ ਵੀ ਹੈਗੀਆਂ ਵਾ।
ਨਿੱਕੀਆਂ ਵੀ ਹੈਗੀਆਂ। ਆਹ ਭੂਤ ਵੀ ਆ ਹਨਾ, ਇੱਕ ਭੂਤ ਲੈ ਜਾ। ਇੱਕ ਵੱਡਾ ਲੈ ਲੈ, ਇੱਕ ਭੂਤ ਲੈ ਲਾ ਬਸ। ਮੱਛੀ ਇੱਕ ਲੈ ਲੈ।
ਕਟੂਆ ਨਹੀਂ ਲੈਣਾ?
ਕਟੂਆ ਕੀ, ਛੋਟਾ ਕਟੂਆ ਕੀ ਕਰਨਾ ਵਾ?
ਕਟੂਆ ਉਹਦੇ।
ਛੋਟੇ ਕੀ ਕਰਨੇ ਆ ਯਾਰ?
ਵੱਡਾ ਕਟੂਆ ਵੀ ਹੈਗਾ।
ਵੱਡਾ ਵੱਡਾ ਕਿਹੜਾ ਹੈ?
ਆਹ ਇਹਨਾਂ ਦੇ ਸਭ ਤੋਂ ਐਂਡ ਤੇ ਜਿਹੜਾ ਵਾ।
ਇਹਨਾਂ ਦੇ?
ਹਾਂ।
ਪਲਾਸਟਿਕ ਵਾਲੇ ਤੇ ਨਹੀਂ ਚੜਾਉਣੇ।
ਪਰੇ ਚੜਾਵਾਂਗੇ। ਆ ਚੱਕ ਲਾ, ਦੋ ਆਣਾ ਇੱਕੋ ਰੰਗ ਦੇ, ਇੱਕ ਚੱਕ ਲਾ।
ਉਹ ਯੂਨੀਕ ਪੀਸ ਸਭ ਤੋਂ ਕੱਲਾ ਵਾ।
ਉਹ ਲੋਹੜੀ ਵਾਲੇ ਦਿਨ ਚੜਾਵਾਂਗੇ।
ਇੱਕ ਆਹ ਵਾ ਪੀਸ ਜਿਹੜਾ ਸਭ ਤੋਂ ਕੱਲਾ ਵਾ। ਆਹ ਭੂਤ, ਇੱਕ ਆਹ ਵਾਲਾ ਸਭ ਤੋਂ ਵੱਡਾ ਆ ਗਿਆ।
ਵੱਡਾ ਸਹੀ ਆ, ਮੈਂ ਵੀ ਲੈ ਕੇ ਆਉਣਾ ਕੋਈ ਨਾ। ਉਹ ਲੋਹੜੀ ਵਾਲੇ ਦਿਨ ਚੜਾਉਣਾ, ਉਹ ਲੋਹੜੀ ਵਾਲੇ ਦਿਨ।
100 ਦਾ, ਤੈਨੂੰ ਕੀ ਲੱਗਦਾ?
ਹੋਣਾ 100, 120, 150 ਦਾ ਹੋਊਗਾ।
50 ਰੁਪਏ ਦਾ।
ਸਹੀ ਆ, ਮੋਟੇ ਤੋਂ ਲੈ ਕੇ ਆਉਣਾ 300 ਵਾਲਾ ਮੈਂ।
ਮੋਟੇ ਤੋਂ 200 ਵਾਲਾ ਉਹ।
300 ਵਾਲਾ ਵੀ ਹੈਗਾ। ਪਹਿਲਾਂ ਮੈਨੂੰ ਬਾਥਰੂਮ ਦੱਸ ਕਿੱਥੇ ਮੈਂ ਬਾਥਰੂਮ ਕਰਨਾ।
ਉਧਰ ਉਧਰ।
ਪਤੰਗ ਕਿੱਦਾਂ ਚੜਾਈਦਾ ਹੁੰਦਾ, ਦੱਸ ਦੇ ਫਿਰ।
ਸਾਲਾ ਗੁੱਜਲਾ ਪੈ ਗਿਆ ਥੱਲੇ। ਤੇਰੀ ਗੱਜਲਾ ਪੈ ਗਿਆ। ਓਏ ਉਹ ਵੇਖ, ਉਹ ਉੱਤੋਂ ਚੜਿਆ ਹੀ ਨਹੀਂ ਉੱਤੋਂ।
ਉਹ ਕੋਠੇ ਉਹ ਚੜਿਆ ਵਾ। ਓਏ ਉਹਨੇ ਪੇਚਾ ਪਾ ਦੇਣਾ, ਦਿਮਾਗ ਨਾ ਖੇਡ। ਧੁੰਮਨ ਦਾ ਸ਼ੁਕਰ ਆ।
ਕਿੱਥੇ ਆ? ਹੋ ਰਿਹਾ।
ਓਏ ਓਏ, ਪਰੇ ਰੱਖ ਲੈ, ਮੈਂ ਨਹੀਂ ਚੜਾਉਂਦਿਆ, ਉਹ ਚੜਾਉਂਦਿਆ ਵਾ। ਇੱਥੋਂ ਰੋੜੇ ਆਉਣੇ ਤੇਰੇ ਰੋੜੇ। ਲਾਉਣਾ ਕੋਈ ਨਾ, ਡਬਲ ਕਰਕੇ ਚੜਾਉਣੇ ਜਿਹੜੀ ਤੁਸੀਂ ਡੋਰ।
ਓਏ ਰਮਨਾ ਆ ਗਿਆ, ਰਮਨਾ ਆ ਗਿਆ।
ਹਾਂਜੀ, ਲਓ ਜੀ ਗੁਰੂ, ਟਾਈਮ ਹੋ ਚੁੱਕਾ ਖੇਡਣ ਦਾ, 3 ਵੱਜ ਚੁੱਕੇ ਨੇ ਤੇ ਅੱਜ ਠੰਡ ਵੀ ਬੜੀ ਆਈ, ਧੁੱਪ ਤਾਂ ਬਿਲਕੁਲ ਵੀ ਨਹੀਂ ਨਿਕਲੀ, ਇੱਦਾਂ ਹੀ ਮੌਸਮ ਰਿਹਾ ਬੱਦਲ ਬੱਦਲ। ਬਸ ਇਹ ਉਮੀਦ ਕਰਦੇ ਆ ਕਿ ਲੋਹੜੀ ਵਾਲੇ ਦਿਨ ਧੁੱਪ ਚੜ੍ਹ ਜਾਵੇ, ਕਿਉਂਕਿ ਉੱਧਰ ਫੁੱਲ ਨਜ਼ਾਰੇ ਕਰਨੇ। ਸ਼ਾਇਦ ਆਪਾਂ ਗੁਰੀ ਦੇ ਘਰੇ ਪਤੰਗ ਚੜਾਈਏ। ਤੇ ਚਲੋ ਹੁਣ ਫੋਨ ਆ ਗਿਆ ਉਹਨਾਂ ਦਾ, ਖੇਡਣ ਚੱਲੀਏ। ਮੈਸੇਜ ਵੀ ਆ ਗਿਆ ਗਰੁੱਪ 'ਚ ਕਿ ਆਜੋ ਖੇਡਣ ਚੱਲੀਏ। ਕਿੰਗਸ ਅੱਜ ਕਿੰਨੇ ਵਜੇ ਜਾਣਾ? ਗਰੁੱਪ 'ਚ ਇਹ ਮੈਸੇਜ ਆਉਂਦਾ, ਕਿੰਗਸ ਅੱਜ ਕਿੰਨੇ ਵਜੇ ਜਾਣਾ? ਚਲੋ ਬਾਬੂ, ਚੱਲਦੇ ਆ ਖੇਡਣ, ਤੁਹਾਨੂੰ ਗਰਾਊਂਡ 'ਚ ਜਾ ਕੇ ਮਿਲਦੇ ਆ। ਲਓ ਜੀ ਬਾਬੇ, ਗਰਾਊਂਡ 'ਚ ਪਹੁੰਚੇ ਸੀ ਤੇ ਪਹੁੰਚ ਕੇ ਦੇਖਿਆ ਤਾਂ ਲਾਈਨਾਂ ਤਾਂ ਸਾਡੀਆਂ ਦੀਂਹਦੀਆਂ ਨਹੀਂ ਪਈਆਂ। ਉਹ ਚੂਨਾ ਮਾਰ ਹੀ ਦਈਏ। ਹਲੋ ਗਾਇਸ, ਚੋਕ, ਜਿਹਦੇ ਸਕੂਲੇ ਚੋਕ ਖਤਮ ਹੋਏ ਹੋਣ, ਲੈ ਕੇ ਜਾ ਸਕਦਾ, ਸਾਡੇ ਕੋਲ ਵਾਧੂ ਚੀਜ਼ਾਂ ਪਈਆਂ ਨੇ। ਗਾਇਸ, ਰੌਲਾ ਬੜਾ ਰਹਿੰਦਾ ਯਾਰ ਸਾਡੇ 'ਚ।
ਲੜਦੇ ਹੀ ਰਹਿੰਦੇ ਆਪਸ 'ਚ।
ਉਸ ਭੱਜਣਾ ਪਿਆ ਮਗਰ ਉਹਦੇ।
ਸਾਹਿਬ ਬੜੀ ਨਾ ਗਰਾਊਂਡ 'ਚ।
ਲੈ, ਉਹ ਨਹੀਂ ਭਰਾਵਾ, ਚੀਰੇ 'ਚ ਮਸਾਲਾ ਪਈ ਜਾਂਦਾ ਨਾ। ਚੀਰੇ 'ਚ ਪਈ ਜਾਂਦਾ।
ਟ੍ਰਾਈਪੋਡ ਲੈ ਕਿਦਾਂ?
ਟ੍ਰਾਈਪੋਡ ਨਹੀਂ ਚਾਹੀਦਾ ਇਹਦੇ 'ਚ।
ਨਹੀਂ, ਉਹ ਲੈ GoPro। ਹਾਂ, ਮੋਟੋ ਵਲੌਗਿੰਗ। ਉਹ ਇੱਕ ਹੈਗਾ, ਉਹ ਜਿਹਦਾ ਆਟੋ ਵਲੌਗਿੰਗ ਕਹਿੰਦੇ ਨਾ, ਉਹ ਆਟੋ ਚਲਾਉਂਦਾ, ਕਹਿੰਦਾ ਆਟੋ ਵਲੌਗਿੰਗ।
ਕੀ ਕਰਨਾ?
GoPro ਲਾਇਆ ਕਰ ਮੈਂ ਕਿਹਾ।
ਉਹ ਉੱਤੇ।
ਮੈਂ ਹੁਣ ਮੋਟਰਸਾਈਕਲ ਤੇ। ਹੈਂ? 15 ਨੂੰ ਵਿਆਹ?
15 ਨੂੰ ਆ, 22 ਨੂੰ ਆ, ਉੱਤੇ ਦੋ ਹੋਰ ਆ।
ਕੋਈ ਨਹੀਂ, 15।
ਚੱਲ ਆ ਵੀ ਅੰਦਰ। ਗੁਰੀਆ, ਤੇਰਾ ਸਮਾਨ ਡਿੱਗ ਗਿਆ। ਜਲਦੀ ਆ, ਭੱਜ ਗਿਆ।
ਚੱਕ ਕੇ ਲਾ ਲਾ ਫੇਰ।
ਉਹ ਭੱਜ ਗਿਆ।
ਸੈਕਿੰਡ ਹੈਂਡ ਆ।
ਡੱਬੀ ਡਿੱਗ ਗਈ ਸਾਲਿਆ।
The next morning.
ਅੱਜ ਲਓ ਜੀ ਗੁਰੂ, ਸਵੇਰ ਹੋ ਚੁੱਕੀ ਹੈ ਤੇ ਅੱਗੇ ਸਵੇਰ ਦਾ ਮੀਂਹ ਪੈ ਰਿਹਾ ਸੀ, ਹੁਣ ਕੁ ਜੀ ਧੁੱਪ ਚੜ੍ਹੀ ਗਈ 11 ਕੁ ਵਜੇ। ਤੇ ਚੈੱਕ ਕਰੋ ਯਾਰ ਹੋਣੀ ਪਤੰਗ ਲੈ ਕੇ, ਗੱਟੂ ਲੈ ਕੇ, ਮੇਰੇ ਕੱਲੇ ਤੇ ਨਹੀਂ ਵਢਾ ਲਿਆ। ਹਾਂ, ਬੇਇੱਜ਼ਤੀ ਕਰਾਤੀ ਮੇਰੀ, ਬੇਇੱਜ਼ਤੀ। ਕਿੱਥੋਂ ਵਢਾਇਆ?
ਓ ਜਾ ਯਾਰ। ਆਪਣੇ ਘਰ ਵਾਲੀ। ਓਹੋ। ਹੁਣ ਮੈਂ ਚੜਾਉਣਾ ਯਾਰ, ਰੁਕ। ਲਓ ਮੱਛੀ ਕੱਢ ਕੇ ਯਾਰ ਹੁਣੀ ਚੜਾਉਂਦੇ ਆ। ਚੜਾਉਂਦੇ ਬਾਬੇ, ਫੇਰ ਮਿਲਦੇ ਤੁਹਾਨੂੰ। ਲਓ ਜੀ ਗੁਰੂ, ਟਾਈਮ ਹੋ ਚੁੱਕਾ ਤੇ ਅਸਾਂ ਜਾ ਰਹੇ ਆ ਖੇਡਣ ਤੇ ਉਹ ਸਾਹਮਣੇ ਸਾਡੇ ਜਾ ਰਹੇ ਨੇ ਗੁਰੀ ਭਾਜੀ ਹੁਣੀ। ਉਹ ਮਗਰ ਬੈਠਾ ਇੱਕ ਚਵਲ, ਚਵਲ ਬੈਠਾ ਮਗਰ ਇੱਕ। ਇਹ ਸੇ ਸਾਨੂੰ ਕੱਲ੍ਹ ਬਹਾਨਾ ਲਾਉਂਦਾ, ਕਹਿੰਦਾ ਮੈਂ ਨਹੀਂ ਜਾਣਾ, ਕਹਿੰਦਾ ਮੈਂ ਜਾਣਾ, ਕਹਿੰਦਾ ਮੁੰਡੇ ਦੇ ਘਰੇ। ਅੱਜ ਇਹਨੇ ਬਹਾਨਾ ਲਾਇਆ ਕਿ ਮੁੰਡਾ ਕਹਿੰਦਾ ਸੁਲਤਾਨਪੁਰ ਫਸਿਆ। ਬਾਬਾ ਜੀ, ਆ ਜਾਓ। ਯਾਰ ਬੇਲੀ। ਆ ਜਾਓ ਓਏ। ਇਹ ਬੜੇ ਖੁਸ਼ ਆ, ਇਹ ਕੀ ਆਖ ਲੋ। ਅੱਜ ਬਣਾ ਕੇ ਖੁਸ਼ ਰਿਹਾ। ਸਨੈਪ ਪਾਈ, ਕਿਹੜਾ ਗਾਣਾ ਲਾਇਆ ਸੀ? ਹੈਂ? ਗੁੱਡੀ ਸਿੱਕਰਾਂ ਤੇ ਜੱਟ ਦੀ, ਗੁੱਡੀ ਸਿੱਕਰਾਂ ਤੇ ਜੱਟ ਦੀ। ਆ ਰੇ, ਆਹ ਹਵਾ ਲੈਂਦੀ ਜਾਂਦੀ ਆ ਉਹਦੇ। ਹਾਂ, ਕੱਲ੍ਹ ਨੂੰ ਕਿੱਦਾਂ ਕਰਨੀ ਵੇ? ਆਪਸ ਚ ਲਾਉਣੇ ਜਾਂ ਕੋਠੇ ਤੇ ਆਵਾਂ? ਆ ਜੀ ਵੇ, ਆ ਜੀ ਵੇ। ਉਹ ਤਾਂ ਅੱਜ ਫੇਰ ਨਵਾਂ ਲਿਆਂਦਾ ਵਾ। ਕਹਿੰਦਾ ਗੁੱਡੀ ਸਿੱਕਰਾਂ ਤੇ ਜੱਟ ਦੀ। ਨਾਲੇ ਥੱਲੇ, ਨਾਲੇ ਥੱਲੇ।
ਪਾੜ ਗਿਆ।
ਹਾਂ, ਅਸੀਂ ਤਾਂ ਖਿੱਚਾਂ ਮਾਰ ਮਾਰ ਹੀ ਪਾੜ ਦਈਦੇ ਆ। ਓਏ, ਓਏ, ਗੱਡੀ ਖੜੀ। ਵੀਰੇ, ਅਸੀਂ ਤਾਂ ਖਿੱਚਾਂ ਮਾਰ ਮਾਰ ਹੀ ਪਾੜ ਦਈਦੇ ਆ। ਹੈਂ?
ਕਵਰ ਲਵ ਲਿਆ ਦਾ।
ਹਾਂ। ਤੇ 200, 100 ਰੁਪਏ ਦਾ, ਸੌਰੀ, 200 ਦਾ ਕਹਿਤਾ। 100 ਰੁਪਏ ਦਾ ਕਵਰ ਆ। ਆ ਗਏ ਉਹ? ਜਾਨੇ ਮਨ, ਜਾਨੇ ਮਨ, ਮੇਰੀ ਜਾਨੇ ਮਨ, ਜਾਨੇ ਮਨ, ਜਾਨੇ ਮਨ। ਅੱਜ ਭੌਂਕਦੀ ਕਿੱਦਾਂ ਈ? ਅੱਜ ਭੌਂਕ ਕੇ ਦਿਖਾ। ਓਏ, ਵੱਢਣ ਲੱਗ ਪਈ ਓਏ ਅੱਗੋਂ। ਰੌਕਸੀ, ਵੱਢ, ਵੱਢ, ਵੱਢ। ਹਲੇ ਦੰਦੀ ਵੱਢ।
ਲਾਈਏ ਮੋਟੇ ਕਿਉਂ ਕਲਮ ਕਲੀ ਤੇਰੇ ਨਾਲ ਲਾਉਣਾ ਵਾ।
ਮੇਰਾ ਨਹੀਂ ਦਿਲ ਕਰਦਾ, ਮੈਂ ਥੱਕਣਾ ਨਹੀਂ।
ਹਰਾਉਣਾ ਤੈਨੂੰ ਮੈਂ।
ਹਾਂ। ਕਿੱਥੇ ਆ? ਉਹ ਪਾਣੀ ਥੋੜਾ ਥੋੜਾ ਖੜਾ ਹੈ। ਖੜਾ। ਜਾ ਕਹੀ ਲੈ ਕੇ ਆ, ਭੱਜ ਕੇ ਜਾ, ਸਕੂਟਰੀ ਲੈ ਜਾ, ਕਹੀ ਲੈ ਕੇ ਆ।
ਤੂੰ ਸਾਲ।
ਤੂੰ ਕੋਈ ਨਹੀਂ ਹੈ ਕਿ ਘਰੋਂ ਹੈ ਨਹੀਂ ਕਹੀ? ਬੇਲਚਾ ਲਿਆ, ਜਾ ਭੱਜ ਕੇ ਤੇ ਜਾ। ਉਹ ਮਿੱਟੀ ਪਾ ਦੇਣੀ ਉਧਰਲੇ ਪਾਸੇ, ਪਾਣੀ ਦੇਖ। ਜਾ ਸਾਹਿਬ। ਕੁੱਤੇ ਵਾਲੀ ਤੈਨੂੰ ਖੰਘ ਲੱਗੀ ਆ, ਭੱਜ ਕੇ ਜਾ। ਰੋਕਸੀ ਵਾਲੀ ਤੈਨੂੰ ਖੰਘ ਲੱਗੀ ਆ। ਆਇਆ, ਲੈ ਲਾ, ਲੈ ਯਾਰ। ਉਹ ਜੇਦੀ ਦੇਖ, ਇੱਕੋ ਦੰਦ ਕੱਢ ਕੇ। ਨਹੀਂ, ਅੱਜ ਬੇਇੱਜ਼ਤੀ ਮਹਿਸੂਸ ਹੋ ਰਹੀ ਕਿ ਨਹੀਂ ਹੋ ਰਹੀ?
ਚੂਨਾ ਵੀ ਪਾਇਆ ਆਪਾਂ।
ਸਹੀ ਆ, ਪਤਾ ਤਾਂ ਲੱਗਦਾ ਨਾ ਲੈਣ ਦਾ। ਸਾਨੂੰ ਕੀ ਪਤਾ ਏ। ਪਹਿਲਾਂ ਇਹ ਦੱਸ, ਬੇਇੱਜ਼ਤੀ ਮਹਿਸੂਸ ਹੋ ਰਹੀ ਹੈ?
ਬੇਇੱਜ਼ਤੀ ਕਾਹਦੀ ਯਾਰ?
ਇੱਕ ਪਾਸੇ ਤੇ ਰਹਿ ਪਏ ਗੁੱਡੀ ਸਿੱਕਰਾਂ ਤੇ ਜੱਟ ਦੀ, ਦੂਜੇ ਪਾਸੇ ਥੱਲੇ। ਦੂਜੇ ਪਾਸੇ ਥੱਲੇ ਹੀ ਹੈ।
ਨਾਈਸ ਪਲੇਅਰ ਆ ਰਹੇ ਨੇ। ਬਾਕੀ ਨਹੀਂ ਆਏ। ਓਏ, ਰੁਮਾਲ ਹੀ ਬੰਨ੍ਹ ਕੇ ਆਉਂਦਾ ਬਾਈ ਸਾਡਾ। ਪੁੱਛਣ ਤਾਂ ਦੇ ਦੇ ਕਰੀਆ ਕਰਦੇ ਹੈਂ ਕਰਦੇ ਆ। ਹਾਏ, ਆ ਕੁੜੀਆਂ ਤੇਰੇ ਤੇ ਡੋਲਣੀਆਂ ਸਾਰੀਆਂ। ਪਲੇਅਰ ਦੇਖੋ ਅੱਜ ਆਏ ਬਾਹਰੋਂ ਖੇਡਣ, ਸਾਨੂੰ ਵੀ ਅੱਜ ਬਾਹਰ ਭਾਇਆ ਪਿਆ ਆ। ਟੈ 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 ਟੈ।
ਉਹ ਗੱਲ ਸੁਣ।
ਹਾਂਜੀ।
ਅੱਠ ਪਤੰਗ ਵੱਢੇ ਵੇ ਅੱਜ।
ਡਰਾਈਵਰ, ਓਏ ਡਰਾਈਵਰ ਭਾਈ ਨੂੰ ਘੱਲ ਦੇ ਉਧਰ। ਭਾਈ, ਕੀ ਨਾਂ ਤੇਰਾ? ਰਣਵੀਰ? ਅੱਛਾ, ਰਵਨੀਤ। ਚੈੱਕ ਕਰੋਗੇ ਚਲੋ ਬਸ ਤਾਂ ਅੱਜ। ਉਹ ਗਿਆਨੀ ਬਹੁਤ ਵਧੀਆ ਖੇਡਦਾ ਯਾਰ, ਉਹ ਸਰਦਾਰ ਜਿਹਾ ਬਹੁਤ ਵਧੀਆ ਖੇਡਦਾ ਜਿਹੜਾ ਟੋਪੀ ਪਾ ਕੇ ਆਇਆ।
ਚਿੱਟੀ ਸ਼ਰਟ ਵਾਲਾ ਗੈਂਗਸਟਰ ਨਹੀਂ ਲੱਗਦਾ?
ਗੈਂਗਸਟਰ ਸੁੱਖਾ ਗਾਲਮਾ ਲੱਗਦਾ ਨਾ।
ਲੱਗਦਾ ਨਹੀਂ ਹੈ।
ਢਿੱਲੋਂ ਬੈਠਾ ਆਏ। ਪ੍ਰੀਤ ਛੁੱਟੀ ਤੇ ਆ ਸਾਡਾ ਪਲੇਅਰ।
ਉਹਨੇ ਬਾਹਰ ਹੀ ਬਹਿਣਾ ਸੀ ਆ ਕੇ।
ਹੋਰ।
ਅੱਜ ਅੱਠ ਪਤੰਗ ਵੱਢੇ ਮੈਂ ਅੱਠ।
ਉਹ ਭਾਜੀ, ਭਾਜੀ ਦੇਖ ਕੇ ਜਿੱਤਣੋਂ ਹੀ। ਚਲੋ ਆ ਪਿੰਨੀ ਹੁਣਾਂ ਨੂੰ ਹਰਾਉਣਾ, ਪਿੰਨੀ ਹੁਣਾਂ ਨੂੰ। ਕੋਈ ਵੀ ਨਹੀਂ।
ਵਲੌਗਰ, ਵਲੌਗਰ ਭਾਜੀ।
ਚੁੱਪ, ਬਕਵਾਸ ਨਹੀਂ ਕਰੀਦੀ ਹੁੰਦੀ ਯਾਰ, ਨਹੀਂ ਬੋਲੀਦਾ ਹੁੰਦਾ। ਲਓ ਜੀ ਗੁਰੂ, ਖੇਡਣਾ ਪਾ ਚੁੱਕੇ ਸੀ ਤੇ ਪਿੰਨੀ ਹੁਣੀ ਉੱਧਰ ਕੀਤੇ ਨੇ ਅੱਜ ਬਿਸ਼ਨਪੁਰੀਏ। ਤੇ ਚਲੋ ਵੀਡੀਓ ਅੱਜ ਜਿਹੜੀ ਆਪਣੀ ਵੀਡੀਓ ਇੱਥੇ ਤੱਕ। ਜੇ ਵੀਡੀਓ ਪਸੰਦ ਆਈ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਹੋਰ ਘੈਂਟ ਜਿਹੇ ਵਲੋਗ ਦੇਖਣ ਨੂੰ ਯਾਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਸਬਸਕ੍ਰਾਈਬ ਕਰੋ।
ਮਿਲਦੇ ਆ ਕੱਲ।